ਬੜੇ ਦੁੱਖ ਦੀ ਗੱਲ ਹੈ ਵੀ Guru Randhawa ਜੀ ਨੇ ਜਿਹੜੀ ਸ਼ਾਹਕੋਟ ਫਿਲਮ ਦੇ ਵਿੱਚ ਪਾਕਿਸਤਾਨ ਨੂੰ ਉੱਪਰ ਗ੍ਰੇਡ ਦਿਖਾਇਆ, ਹਿੰਦੁਸਤਾਨ ਨੂੰ ਨੀਵਾਂ ਦਿਖਾਇਆ, ਤੇ ਪੈਸਿਆਂ ਦੀ ਜਾਂਚ ਹੋਣੀ ਚਾਹੀਦੀ ਆ ਵੀ ਕਿਤੇ ISI ਤੋਂ ਪੈਸੇ ਤਾਂ ਨਹੀਂ ਆ ਰਹੇ ਇਹਨੂੰ। ਆਪਣੇ ਹਿੰਦੁਸਤਾਨ ਨੂੰ ਨੀਵਾਂ ਨਹੀਂ ਹੋਣ ਦੇਵਾਂਗੇ।
ਹੋ ਸਕਦਾ ਸ਼ਾਹਕੋਟ ਕਿਸੇ ਨੇ ਮਤਲਬ ਕਿਸੇ ਨੂੰ ਯਾਦ ਵੀ ਨਾ ਹੋਵੇ, ਪਰ ਤੁਹਾਡੇ ਇਸ ਪ੍ਰਦਰਸ਼ਨ ਦੇ ਨਾਲ ਸ਼ਾਹਕੋਟ ਹਾਈਲਾਈਟ ਹੁੰਦੀ ਹੈ ਕਿ ਇਸ ਦੇ ਵਿੱਚ ਪਾਕਿਸਤਾਨ ਜਿੰਦਾਬਾਦ ਦੇ ਨਾਅਰੇ ਲੱਗੇ ਨੇ। ਫਿਲਹਾਲ ਪੂਰੀ ਜਾਣਕਾਰੀ ਲਵਾਂਗੇ, ਕਿਉਂਕਿ ਇਸ ਮਾਮਲੇ ਦੇ ਵਿੱਚ ਉਹਨਾਂ ਵੱਲੋਂ ਜਿਹੜਾ ਐਲੀਗੇਸ਼ਨ ਲਗਾਏ ਗਏ ਨੇ ਤੇ ਇਸ ਮਾਮਲੇ ਨੂੰ ਲੈ ਕੇ ਪੁਤਲਾ ਵੀ ਫੂਕਿਆ ਗਿਆ। ਤਸਵੀਰਾਂ ਦੇਖ ਸਕਦੇ ਹੋ, ਸੰਜੀਵ ਘਨੌਲੀ ਤੇ ਹੋਰ ਹਿੰਦੂ ਜਥੇਬੰਦੀਆਂ ਇੱਥੇ ਇਕੱਠੀਆਂ ਹੋਈਆਂ ਨੇ ਤੇ ਸ਼ਾਹਕੋਟ ਫਿਲਮ ਦਾ ਜਿਹੜਾ ਰਿਲੀਜ਼ ਤੇ ਰੋਕ ਲਾਉਣ ਦੀ ਮੰਗ ਕੀਤੀ ਜਾ ਰਹੀ ਆ। ਗੱਲਬਾਤ ਕਰਾਂਗੇ ਆਖਰ ਐਸਾ ਫਿਲਮ ਦੇ ਵਿੱਚ ਕੀ ਆ ਜਿਹੜਾ ਵਿਵਾਦ ਖੜਾ ਹੋ ਗਿਆ, ਕਿਉਂਕਿ ਵੱਡੀ ਗੱਲ ਜਦੋਂ ਕੋਈ ਫਿਲਮ ਰਿਲੀਜ਼ ਹੁੰਦੀ ਆ ਜਾਂ ਉਹਦੇ ਵਿੱਚ ਕੋਈ ਕੰਟਰੋਵਰਸੀ ਹੁੰਦੀ ਆ ਤਾਂ ਵਿਵਾਦ ਜ਼ਰੂਰ ਹੁੰਦਾ। ਸੰਜੀਵ ਘਨੌਲੀ ਸਾਡੇ ਨਾਲ। ਸੰਜੀਵ ਘਨੌਲੀ ਜੀ, ਸ਼ਾਹਕੋਟ ਫਿਲਮ ਰਿਲੀਜ਼ ਹੋਈ ਆ, ਤੁਸੀਂ ਵਿਰੋਧ ਕਰ ਰਹੇ ਹੋ, ਐਸਾ ਕੀ ਆ ਫਿਲਮ ਦੇ ਵਿੱਚ ਜਿਹੜੇ ਲੈ ਕੇ ਤੁਹਾਨੂੰ ਸੜਕਾਂ ਤੇ ਉਤਰਨਾ ਪਿਆ, ਪੁਤਲੇ ਫੂਕਣੇ ਪਏ ਨੇ?
ਬੜੇ ਦੁੱਖ ਦੀ ਗੱਲ ਹੈ ਵੀ Guru Randhawa ਜੀ ਨੇ ਜਿਹੜੀ ਸ਼ਾਹਕੋਟ ਫਿਲਮ ਦੇ ਵਿੱਚ ਪਾਕਿਸਤਾਨ ਨੂੰ ਉੱਪਰ ਗ੍ਰੇਡ ਦਿਖਾਇਆ, ਹਿੰਦੁਸਤਾਨ ਨੂੰ ਨੀਵਾਂ ਦਿਖਾਇਆ, ਇਹ ਸਾਡੀ ਜਿਹੜੀ ਇੰਡੀਅਨ ਆਰਮੀ ਆ ਉਹਨਾਂ ਨੂੰ ਥੱਲੇ ਦਿਖਾਉਣ ਵਾਸਤੇ, ਉਹਨਾਂ ਦਾ ਮਨੋਬਲ ਗਿਰਾਉਣ ਵਾਸਤੇ ਇਹ ਕੰਮ ਕੀਤਾ। ਐਸੇ ਬੰਦੇ ਦੇ ਖਿਲਾਫ ਦੇਸ਼ ਧਰੋਹ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਇਹਦੇ ਪੈਸਿਆਂ ਦੀ ਜਾਂਚ ਹੋਣੀ ਚਾਹੀਦੀ ਆ ਵੀ ਕਿਤੇ ISI ਤੋਂ ਪੈਸੇ ਤਾਂ ਨਹੀਂ ਆ ਰਹੇ ਇਹਨੂੰ, ਕਿਉਂਕਿ ਹਿੰਦੁਸਤਾਨ ਦੇ ਵਿੱਚ ਪਾਕਿਸਤਾਨ ਜਿੰਦਾਬਾਦ ਦੇ ਅਸੀਂ ਕੋਈ ਵੀ ਨਾਅਰਾ ਨਹੀਂ ਲੱਗਣ ਦੇਵਾਂਗੇ, ਚਾਹੇ ਫਿਲਮ ਜ਼ਰੀਏ ਲੱਗੇ ਜਾਣ। ਅਸੀਂ ਕਦੇ ਵੀ ਆਪਣੇ ਹਿੰਦੁਸਤਾਨ ਨੂੰ ਨੀਵਾਂ ਨਹੀਂ ਹੋਣ ਦੇਵਾਂਗੇ। ਅਸੀਂ ਦੇਸ਼ ਭਗਤ ਹੈ, ਅਸੀਂ ਦੇਸ਼ ਹਿੱਤ ਲਈ ਲੜਦੇ ਰਹੇ। ਜੇ ਇਹਨੂੰ ਇੰਨਾ ਸ਼ੌਂਕ ਆ ਪਾਕਿਸਤਾਨ, ਤਾਂ ਪਾਕਿਸਤਾਨ 'ਚ ਜਾ ਕੇ ਫਿਲਮਾਂ ਬਣਾਉਣ, ਜੇ ਹਿੰਦੁਸਤਾਨ 'ਚ ਬਣਾਉਣੀ ਹੋਰ ਬਹੁਤ ਹੈ। ਸਾਡੇ ਅੱਜ ਪੰਜਾਬ ਦੇ ਵਿੱਚ ਲੋਕ ਬਾਹਰਲੇ ਮੁਲਕਾਂ 'ਚ ਜਾ ਰਹੇ ਨੇ, ਅੱਜ ਨਸ਼ੇ ਦੀ ਕਿੱਡੀ ਬੜੀ ਉਹ ਚੱਲ ਰਹੀ ਹੈ, ਇਹਦੇ ਹਿੱਤ 'ਚ ਬਣਾਉਣ, ਕਿਉਂਕਿ ਨੌਜਵਾਨ ਪੀੜ੍ਹੀ ਫਿਲਮਾਂ ਤੋਂ ਦੇਖ ਕੇ ਪ੍ਰੇਰਿਤ ਹੁੰਦੀ ਹੈ। ਇਹ ਕੀ ਦੱਸਣਾ ਚਾਹੁੰਦਾ ਵੀ ਪਾਕਿਸਤਾਨ ਸਾਡੇ ਨਾਲੋਂ ਵਧੀਆ ਹੈ, ਜਿੱਥੇ ਭੁੱਖਮਰੀ ਮਰੀ ਹੈ, ਜਿੱਥੇ ਸਾਡੇ 1947 ਤੋਂ ਪਹਿਲਾਂ ਸਾਡੀ ਆਬਾਦੀ ਦੇਖੋ ਸਿੱਖ ਸਮਾਜ ਦੀ, ਹਿੰਦੂ ਸਮਾਜ ਦੀ, ਅੱਜ ਉੱਥੇ ਸਾਰੇ ਹਿੰਦੂ ਸਿੱਖਾਂ ਨੂੰ ਕਨਵਰਟ ਕੀਤਾ ਜਾ ਰਿਹਾ ਹੈ, ਅੱਜ ਮੁਸਲਮਾਨ ਬਣਾਇਆ ਜਾ ਰਿਹਾ। ਕਿੰਨੇ ਪਰਸੈਂਟ ਸਾਡੇ ਲੋਕ ਰਹਿ ਗਏ ਨੇ? ਅੱਜ ਅਸੀਂ ਉਹਨਾਂ ਦੀ ਜਿੰਦਾਬਾਦ, ਉਹਨਾਂ ਦੇ ਹੱਕ ਵਿੱਚ ਨਾ ਕੋਈ ਫਿਲਮ ਬਣਨ ਦੇਵਾਂਗੇ, ਨਾ ਕਿਸੇ ਨੂੰ ਇੱਥੇ ਬੋਲਣ ਦੇਵਾਂਗੇ।
ਅੱਛਾ ਘਨੌਲੀ ਸਾਹਿਬ, ਕੀ ਫਿਲਮ ਰਿਲੀਜ਼ ਤੋਂ ਪਹਿਲਾਂ ਤੁਸੀਂ ਕੋਈ ਟ੍ਰੇਲਰ ਦੇਖਿਆ? ਕੀ ਫਿਲਮ ਦੇ ਵਿੱਚ ਐਸਾ ਸੀ ਜਾਂ ਤੁਹਾਨੂੰ ਕੋਈ ਜਾਣਕਾਰੀ ਮਿਲੀ ਆ ਜਾਂ ਤੁਸੀਂ ਖੁਦ ਦੇਖਿਆ, ਕੀ ਹੈ ਕੀ ਫਿਲਮ ਦੱਸ ਦਿਓ।
ਅਸੀਂ ਟ੍ਰੇਲਰ ਵੀ ਦੇਖਿਆ, ਜੋ ਉਹਦੇ ਵਿੱਚ ਸਟੋਰੀ ਦਿਖਾਈ ਗਈ ਆ ਵੀ ਜਿਹੜਾ ਪਾਕਿਸਤਾਨ ਬਹੁਤ ਵਧੀਆ ਦੇਸ਼ ਆ, ਹਿੰਦੁਸਤਾਨ ਤੋਂ ਵਧੀਆ ਹੈ, ਉੱਥੇ ਦੀ ਕੁੜੀ ਨੂੰ ਸਾਡੇ ਹਿੰਦੁਸਤਾਨ ਦਾ ਲੜਕਾ ਪਿਆਰ ਕਰਦਾ ਹੈ। ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਕਿਆ ਹਿੰਦੁਸਤਾਨ ਦੇ ਨਹੀਂ, ਹਲੇ ਟ੍ਰੇਲਰ ਆਇਆ ਉਹਦਾ, ਜੋ ਉਹਦੀ ਸਟੋਰੀ ਸੁਣੀ ਆ, ਜੋ ਅਸੀਂ ਉਹ ਆ ਉਹਦੇ ਵਿੱਚ ਟ੍ਰੇਲਰ ਦੇਖਿਆ ਬਿਲਕੁਲ ਜੀ।
ਰਿਲੀਜ਼ ਹੋ ਗਈ ਫਿਲਮ? ਤੁਸੀਂ ਦੇਖਿਆ ਜਾਂ ਕੀ ਉਹਦੇ ਵਿੱਚ ਕੀ ਦਿਖਾਇਆ?
ਟ੍ਰੇਲਰ ਦੇ ਵਿੱਚ ਜਿਹੜੀ ਉਹ ਤੁਹਾਨੂੰ ਦੱਸ ਰਿਹਾ ਵੀ ਹਿੰਦੁਸਤਾਨ ਨੂੰ ਨੀਵਾਂ ਦਿਖਾ ਰਹੇ। ਅਸੀਂ ਕਿਸੇ ਵੀ ਹਾਲਤ 'ਚ ਆਪਣੇ ਦੁਸ਼ਮਣ ਦੇਸ਼ ਨੂੰ, ਜਿਹੜੇ ਦੇਸ਼ ਦੇ ਵਿੱਚ ਸਾਡੇ ਸਿੱਖ ਭਰਾਵਾਂ ਦਾ, ਹਿੰਦੂਆਂ ਦਾ ਕਤਲੇਆਮ ਕੀਤਾ ਜਾ ਰਿਹਾ, ਸਾਡੇ ਹਿੰਦੁਸਤਾਨ ਦੇ ਵਿੱਚ ਸਾਡੇ ਇੱਥੇ ਲੋਕਾਂ ਨੂੰ ਗੁੰਮਰਾਹ ਕਰਕੇ ISI ਅੱਤਵਾਦ ਲਿਆ ਰਿਹਾ, ਅਸੀਂ ਉਸ ਦੇਸ਼ ਦੀ ਕਿਸੇ ਵੀ ਚੀਜ਼ ਨੂੰ ਪਸੰਦ ਨਹੀਂ ਕਰਾਂਗੇ।
ਅੱਛਾ ਘਨੌਲੀ ਸਾਹਿਬ, ਇਸ ਤਰ੍ਹਾਂ ਜਦੋਂ ਕੋਈ ਫਿਲਮ ਬਣਦੀ ਆ ਉਹਦੇ 'ਚ ਨਾ ਪੂਰੀ ਕੋਈ ਵਾਰ ਸਟੋਰੀ ਦੇ ਵਿੱਚ ਹੋ ਸਕਦਾ ਕਿ ਉਹਦੇ ਵਿੱਚ ਇਸ ਤਰ੍ਹਾਂ ਦਾ ਦਿਖਾਇਆ ਹੋ ਗਿਆ ਕਿ ਆਮ ਤੌਰ ਤੇ ਹਿੰਦੁਸਤਾਨ ਕੋਈ ਜਾਂ ਮਤਲਬ ਮੁਰਦਾਬਾਦ ਦਿਖਾਇਆ ਹੋਇਆ, ਜਾਂ ਤੁਸੀਂ ਕਹਿੰਦੇ ਪਾਕਿਸਤਾਨ ਜਿੰਦਾਬਾਦ, ਮਤਲਬ
ਪਾਕਿਸਤਾਨ ਜਿੰਦਾਬਾਦ ਦੇ ਅਸੀਂ ਦੇਖੋ, ਜਿਹੜਾ ਦੇਸ਼ ਸਾਡੇ ਖਿਲਾਫ ਹੈ, ਜਿਹੜਾ ਸਾਡੇ ਸੈਨਿਕਾਂ ਨੂੰ ਮਾਰ ਰਿਹਾ, ਜਿਹੜਾ ਸਾਡੇ ਲੋਕਾਂ ਨੂੰ ਕਨਵਰਟ ਕਰ ਰਿਹਾ, ਅਸੀਂ ਉਸ ਦੇਸ਼ ਦੀ ਕੋਈ ਵੀ ਚੀਜ਼ ਨਹੀਂ ਦੇਖਣਾ ਚਾਹੁੰਦੇ। ਅਸੀਂ ਆਪਣੇ ਦੇਸ਼ ਵਿੱਚ ਉਹਦਾ ਪ੍ਰਚਾਰ ਬਿਲਕੁਲ ਵੀ ਅਸੀਂ ਆਪਣੇ ਸੂਬੇ 'ਚ ਨਹੀਂ ਹੋਣ ਦੇਵਾਂਗੇ।
ਅੱਛਾ, ਪਹਿਲਾਂ ਫਿਲਮ ਐਮਰਜੈਂਸੀ ਵੀ ਰਿਲੀਜ਼ ਹੋਈ ਸੀ, ਉਹਨੂੰ ਲੈ ਕੇ ਵੀ ਬੜਾ ਵਿਵਾਦ ਹੋਇਆ ਸੀ ਕਿ ਇਸ ਤਰ੍ਹਾਂ ਦਾ, ਜਦੋਂ ਇਸ ਤਰ੍ਹਾਂ ਦੀ ਫਿਲਮਾਂ ਹੁੰਦੀਆਂ ਨੇ, ਕੰਟਰੋਵਰਸੀ ਫਸਦੀਆਂ ਨੇ, ਤੁਹਾਨੂੰ ਲੱਗਦਾ ਕਿ ਉਹ ਇੱਕ ਵੱਡਾ ਇੱਕ ਹਿੱਟ ਦਾ ਵੀ ਕਾਰਨ ਬਣ ਜਾਂਦਾ, ਲੋਕ ਉਹਨੂੰ ਹੋ ਸਕਦਾ ਸ਼ਾਹਕੋਟ ਕਿਸੇ ਨੇ ਮਤਲਬ ਕਿਸੇ ਨੂੰ ਯਾਦ ਵੀ ਨਾ ਹੋਵੇ, ਪਰ ਤੁਹਾਡੇ ਇਸ ਪ੍ਰਦਰਸ਼ਨ ਦੇ ਨਾਲ ਸ਼ਾਹਕੋਟ ਹਾਈਲਾਈਟ ਹੁੰਦੀ ਹੈ।
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਪਾਕਿਸਤਾਨ ਸਾਡਾ ਦੁਸ਼ਮਣ ਹੈ। ਅਸੀਂ ਦੁਸ਼ਮਣ ਦੀ ਕੋਈ ਵੀ ਚੀਜ਼ ਨਹੀਂ ਪਸੰਦ ਕਰਾਂਗੇ, ਨਾ ਆਪਾਂ ਆਪਣੇ ਲੋਕਾਂ ਨੂੰ ਉਹਦਾ ਪ੍ਰਚਾਰ ਕਰਨ ਦੇਵਾਂਗੇ, ਚਾਹੇ ਉਹਦਾ ਕੋਈ Guru Randhawa ਕਰਨ, ਚਾਹੇ ਕੋਈ ਵੀ, ਅਸੀਂ ਉਹਦਾ ਵਿਰੋਧ ਕਰਾਂਗੇ, ਜਿਹੜਾ ਵੀ ਕਰਦੇ ਹੈ ਤੇ ਕਰਦੇ ਰਹਾਂਗੇ।
ਤੇ ਹੁਣ ਤੁਸੀਂ ਕਿਸੇ ਨੋਟਿਸ ਦਿੱਤਾ ਕਿਸੇ ਨੂੰ ਜਾਂ ਸਿਰਫ ਸੜਕਾਂ ਦੇ ਉੱਤੇ ਕੇ ਪ੍ਰਦਰਸ਼ਨ ਹੀ ਕਰ ਰਹੇ ਹੋ ਸਿਰਫ ਇੰਨੇ?
ਹਾਲੇ ਫਿਲਮ ਲੱਗੀ ਨਹੀਂ। ਅੱਜ ਅਸੀਂ ਇਸ ਪ੍ਰਦਰਸ਼ਨ ਦੇ ਨਾਲ ਉਹਦਾ ਪੋਸਟਰ ਪਾੜ ਕੇ ਆਮ ਲੋਕਾਂ ਨੂੰ ਤੇ ਪ੍ਰਸ਼ਾਸਨ ਨੂੰ ਦੱਸ ਰਹੇ ਵੀ ਜੇ ਸਿਨੇਮੇ 'ਚ ਫਿਲਮਾਂ ਲੱਗੀ ਤਾਂ ਅਸੀਂ ਉਹਦਾ ਵਿਰੋਧ ਕਰਾਂਗੇ। ਅਸੀਂ ਆਪਣੇ ਪਾਕਿਸਤਾਨ ਸਾਡਾ ਦੁਸ਼ਮਣ ਹੈ, ਦੁਸ਼ਮਣ ਰਹੇਗਾ, ਅਸੀਂ ਉਹਦਾ ਕਿਸੇ ਤਰ੍ਹਾਂ ਦਾ ਵੀ ਉਹਦਾ ਪ੍ਰਚਾਰ ਨਹੀਂ ਹੋਣ ਦੇਵਾਂਗੇ।
ਤੇ ਕਿਸੇ ਡਾਇਰੈਕਟਰ ਨੂੰ ਜਾਂ ਕਿਹਾ ਕਿਸੇ ਨੂੰ, ਪ੍ਰਸ਼ਾਸਨ ਨੋਟਿਸ ਦਿੱਤਾ ਕਿ ਅਸੀਂ ਰਿਲੀਜ਼ ਨਹੀਂ ਹੋਣ ਦੇਵਾਂਗੇ?
ਦੇਖੋ, ਲੋਕਤੰਤਰ ਆ, ਲੋਕਾਂ ਦਾ ਅਧਿਕਾਰ ਆ, ਲੋਕ ਸਾਡੇ ਨਾਲ ਆ। ਅਸੀਂ ਸੜਕਾਂ ਤੇ ਆ ਗਏ ਤਾਂ ਸਰਕਾਰ ਨੂੰ ਵੀ ਦੇਖਣਾ ਪਏਗਾ, ਪ੍ਰਸ਼ਾਸਨ ਨੂੰ ਵੀ ਦੇਖਣਾ ਪਏਗਾ। ਅਸੀਂ ਪਹਿਲਾਂ ਵੀ ਇਹ ਕੰਮ ਕਰਾਉਂਦੇ ਰਹੇ, ਜਿਹੜਾ ਸਾਡੇ ਸੂਬੇ ਦੇ ਖਿਲਾਫ, ਸਾਡੇ ਦੇਸ਼ ਦੇ, ਸਾਡੀ ਕੌਮ ਦੇ ਬੋਲੇਗਾ, ਅਸੀਂ ਉਹਦਾ ਵਿਰੋਧ ਕਰਕੇ ਉਹਨੂੰ ਹਟਾਵਾਂਗੇ, ਹਟਾਉਂਦੇ ਵੀ ਰਹੇ।
ਕਿਸੇ ਨੋਟਿਸ ਦੇਗੋ ਜਾਂ ਸਿਰਫ ਇਕੱਲਾ ਸੜਕਾਂ ਸੜਕਾਂ ਤੇ?
ਨਹੀਂ, ਹਾਲੇ ਤਾਂ ਲੱਗੀ ਨਹੀਂ ਹੈ। ਅੱਜ ਉਹਦੀ ਜਿਹੜੀ ਟੇਲਰ ਆਇਆ, ਟੇਲਰ ਦਾ ਅਸੀਂ ਵਿਰੋਧ ਕਰਤਾ। ਜਿੱਦਣ ਲੱਗੇਗੀ ਤਾਂ ਅਸੀਂ ਨੋਟਿਸ ਵੀ ਦੇਵਾਂਗੇ, ਤਰਾਵਾਂਗੇ ਵੀ।
ਪਰ ਜੇ ਲੱਗ ਗਈ, ਕਿਉਂਕਿ ਪਹਿਲਾਂ ਐਮਰਜੈਂਸੀ ਸੀ, ਉਹਨਾਂ ਰੋਕੀ ਆ ਕਿਉਂਕਿ ਉਹਦੇ ਵਿੱਚ ਕੰਟਰੋਵਰਸੀ ਸੀ, ਰੋਕੀ, ਮਤਲਬ ਰਿਲੀਜ਼ ਹੀ ਨਹੀਂ ਹੋਣ ਦਿੱਤੀ ਹੈਗੀ ਵੀ ਨਹੀਂ ਰਿਲੀਜ਼ ਹੋਣ ਦੇਵਾਂਗੇ। ਮੈਂ ਇਸ ਬਾਰੇ ਪੁੱਛਦਾ ਵੀ ਇਹਦੀ
ਅਸੀਂ ਵੀ 101% ਕੋਸ਼ਿਸ਼ ਇਹੀ ਕਰਾਂਗੇ ਮੈਨੂੰ ਰਿਲੀਜ਼ ਨਾ ਹੋਣ ਦਿੱਤਾ ਜਾਵੇ। ਜੇ ਰਿਲੀਜ਼ ਹੁੰਦੀ ਹੈ, ਉਹ ਚੀਜ਼ ਜਿਹੜੀ ਅਸੀਂ ਚਾਹੁੰਦੇ ਨਹੀਂ ਹੈ, ਜੇ ਸਾਡੇ ਦੇਸ਼ ਦੇ ਖਿਲਾਫ ਉਹਦੇ ਦਿਖਾਇਆ, ਫਿਰ ਅਸੀਂ ਨਹੀਂ ਲੱਗਣ ਦੇਵਾਂਗੇ ਸਿਨੇਮਾ 'ਚ ਵੀ। ਅਸੀਂ ਰੋਡ ਤੇ ਆ ਕੇ ਵਿਰੋਧ ਕਰਾਂਗੇ।
ਮਤਲਬ ਹਲੇ ਸੜਕਾਂ ਦੀ ਪ੍ਰਦਰਸ਼ਨ ਆ ਤੁਹਾਡਾ ਹਲੇ, ਮਤਲਬ ਮੇਨ ਲੋਕਾਂ ਨੂੰ ਅਵੇਅਰ ਕਰਦੇ ਹੋ ਕਿ ਹਾਂ।
ਹਾਲੇ ਅਸੀਂ ਅਵੇਅਰ ਤੇ ਖੁਦ ਪਤਾ ਕਿ ਜਿਹੜੀਆਂ ਚੀਜ਼ਾਂ ਹੁਣ ਜਿੱਦਾਂ ਤੁਸੀਂ ਕੁਐਸਚਨ ਪੁੱਟ ਕੀਤਾ ਵੀ ਉਹਦੇ 'ਚ ਕੀ ਕੀ ਦੱਸਿਆ, ਜੋ ਸਾਨੂੰ ਅੱਜ ਪਤਾ ਲੱਗਿਆ ਸੀ ਉਹਦਾ ਵਿਰੋਧ ਕੀਤਾ। ਹੋ ਸਕਦਾ ਉਹਨੂੰ ਚੀਜ਼ ਨੂੰ ਸੁਧਾਰ ਕੇ ਲਿਆਉਣ, ਉਹ ਵਾਕਈ ਪਾਕਿਸਤਾਨ ਨੂੰ ਮਾੜਾ ਦਿਖਾਣ। ਜੇ ਮਾੜਾ ਦਿਖਾਉਂਦੇ ਆ ਸਾਡੇ ਹਿੰਦੁਸਤਾਨ ਨਾਲੋਂ, ਫਿਰ ਅਸੀਂ ਬਿਲਕੁਲ ਉਹਨਾਂ ਨਾਲ ਉਹ ਦਿਖਾਣ ਵੀ ਹਾਨੇ ਕਿੰਨੇ ਕਨਵਰਟ ਕਰਤੇ ਸਿੱਖ ਲੋਕਾਂ ਨੂੰ, ਕਿੰਨੇ ਹਿੰਦੂਆਂ ਨੂੰ ਕਨਵਰਟ ਕੀਤਾ, ਇਹ ਚੀਜ਼ ਫਿਲਮ 'ਚ ਦਿਖਾਉਂਦੇ ਤਾਂ ਅਸੀਂ ਬਿਲਕੁਲ ਉਹਨੂੰ ਲੱਗਣ।